ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ। ਮੈਂ ਇੰਦਰਜੀਤ ਸਿੰਘ ਬਾਸਰਕੇ, Chairman, Punjab State Small Industry Federation of Association, Government of India।
ਭਾਜੀ, ਸਤਿ ਸ਼੍ਰੀ ਅਕਾਲ ਜੀ। ਭਾਜੀ, ਅੱਜ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਅਹਿਮ ਮੁੱਦੇ ਦੇ ਵਿੱਚ, ਭਾਰਤ ਪਾਕਿਸਤਾਨ ਦੀ ਜਿਹੜੀ ਖਿੱਚੋਤਾਣ ਜੀ ਬਣੀ ਹੋਈ ਹੈ, ਇਹਦੇ ਸੰਬੰਧ ਵਿੱਚ ਗੱਲ ਕਰ ਰਹੇ ਹਾਂ। ਭਾਜੀ, ਸੰਧੂਰ ਆਪਰੇਸ਼ਨ ਕੀਤਾ ਆ ਭਾਰਤ ਸਰਕਾਰ ਨੇ, ਭਾਰਤ ਸਰਕਾਰ ਅਤੇ ਭਾਰਤ ਦੀ ਫੌਜ ਨੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਸਰ?
ਦੇਖੋ, ਪਾਕਿਸਤਾਨ ਸਮੇਂ-ਸਮੇਂ ਵਾਰ-ਵਾਰ ਸ਼ਰਾਰਤਾਂ ਕਰ ਰਿਹਾ ਹੈ। ਉਹ ਚਾਹੁੰਦਾ ਹੈ ਕਿ ਭਾਰਤ ਦੇਸ਼ ਦੇ ਵਿੱਚ ਸਰਹੱਦੀ ਸੂਬਿਆਂ ਦੇ ਵਿੱਚ ਗੜਬੜ ਫੈਲਾਈ ਜਾ ਸਕੇ, ਧਰਮ ਤੇ ਫਿਰਕਿਆਂ ਦੇ ਵਿੱਚ ਲੜਾਈਆਂ ਪੈਦਾ ਕੀਤੀਆਂ ਜਾ ਸਕਣ ਔਰ ਇਸੇ ਕੜੀ ਦੇ ਤਹਿਤ ਹੀ ਪਿਛਲੇ ਦਿਨੀ ਬਾਈ ਅਪ੍ਰੈਲ ਨੂੰ ਪਹਿਲਗਾਮ ਵਿਖੇ ਛੱਬੀ ਭਾਰਤੀ, ਜਿਹੜੇ ਕਸ਼ਮੀਰ ਦੇ ਵਿੱਚ ਸੈਲਾਨੀਆਂ ਦੇ ਤੌਰ ਤੇ ਘੁੰਮਣ ਫਿਰਨ ਲਈ ਗਏ ਸੀ, ਉੱਥੇ ਪਾਕਿਸਤਾਨ ਦੇ ਅੱਤਵਾਦੀਆਂ ਨੇ ਛੱਬੀ ਮਨੁੱਖਤਾ ਦਾ ਕਤਲ ਕਰ ਦਿੱਤਾ ਤੇ ਕਤਲ ਵੀ ਪਛਾਣ ਕਰ ਕਰਕੇ ਹਿੰਦੂਆਂ ਦੇ ਕਤਲ ਕੀਤੇ, ਕਿਸੇ ਮੁਸਲਮਾਨ ਦਾ ਨਹੀਂ ਕਤਲ ਕੀਤਾ, ਕਿਸੇ ਹੋਰ ਫਿਰਕੇ ਦਾ ਕਤਲ ਨਹੀਂ ਕੀਤਾ। ਲੇਕਿਨ ਇੱਕ ਮੁਸਲਮਾਨ ਦਾ ਕਤਲ ਵੀ ਹੋਇਆ। ਉਹ ਮੁਸਲਮਾਨ ਜਿਹੜਾ ਇੱਕ ਘੋੜੇ ਵਾਲਾ ਸੀ, ਜਿਹਨੇ ਅੱਤਵਾਦੀਆਂ ਨੂੰ ਕਿਹਾ ਕਿ ਇਹ ਸਾਡੇ ਮਹਿਮਾਨ ਕਸ਼ਮੀਰ ਵਿੱਚ ਆਏ ਨੇ, ਇਹਨਾਂ ਨੂੰ ਨਾ ਮਾਰੋ। ਉਹਨੇ ਡਟ ਕੇ ਵਿਰੋਧ ਕੀਤਾ ਤੇ ਇੱਕ ਅੱਤਵਾਦੀ ਦੀ ਅਸਾਲਟ ਵੀ ਖੂਨ ਪਿਆ ਤੇ ਉਹਨਾਂ ਅੱਤਵਾਦੀਆਂ ਨੇ ਉਸ ਘੋੜੇ ਵਾਲੇ ਮੁਸਲਮਾਨ ਨੂੰ ਵੀ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ। ਇਸ ਤੋਂ ਪਹਿਲਾਂ ਵੀ ਪਾਕਿਸਤਾਨ ਸ਼ਰਾਰਤਾਂ ਕਰਦਾ ਰਿਹਾ। ਪਹਿਲਾਂ ਵੀ ਪਾਕਿਸਤਾਨ ਨੇ ਪੁਲਵਾਮਾ ਦੇ ਵਿੱਚ ਇੱਕ ਵੱਡਾ ਹਾਦਸਾ ਕੀਤਾ, ਜਿਸ ਦੇ ਵਿੱਚ ਚਾਲੀ ਸੀਆਰਪੀ ਦੇ ਜਵਾਨ ਸ਼ਹੀਦ ਹੋ ਗਏ। ਫਿਰ ਉਹਨਾਂ ਨੇ, ਪਾਕਿਸਤਾਨ ਦੇ ਅੱਤਵਾਦੀਆਂ ਨੇ ਪਠਾਨਕੋਟ ਵਿਖੇ ਵੀ ਹਮਲਾ ਕੀਤਾ, ਜਿਹਦੇ ਵਿੱਚ ਇੱਕ ਸਾਡਾ ਪੁਲਿਸ ਅਫਸਰ ਸਰਦਾਰ ਬਲਜੀਤ ਸਿੰਘ ਐਸਪੀ ਸ਼ਹਾਦਤ ਦਾ ਜਾਮ ਪੀ ਗਿਆ ਅੱਤਵਾਦੀਆਂ ਦੇ ਨਾਲ ਜੰਗ ਲੜਦਾ ਲੜਦਾ। ਲੇਕਿਨ ਜਦੋਂ ਪੁਲਵਾਮਾ ਦੇ ਵਿੱਚ ਚਾਲੀ ਸੀਆਰਪੀ ਦੇ ਜਵਾਨ ਸਾਡੇ ਪਾਕਿਸਤਾਨ ਨੇ ਸ਼ਹੀਦ ਕੀਤੇ ਸੀ, ਤਾਂ ਉਦੋਂ ਫਿਰ ਦੇਸ਼ ਦੇ ਦਲੇਰ, ਬਹਾਦਰ ਔਰ ਭਾਰਤ ਦੇ ਹਰਮਨ ਪਿਆਰੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਨੇ ਆਪਣੀਆਂ ਫੌਜਾਂ ਨੂੰ ਹੁਕਮ ਕੀਤਾ ਕਿ ਜਿਹੜੇ ਪਾਕਿਸਤਾਨ ਤੋਂ ਅੱਤਵਾਦੀ ਟ੍ਰੇਨਿੰਗਾਂ ਲੈ ਕੇ ਆ ਕੇ ਸਾਡੇ ਭਾਰਤ ਦੇਸ਼ ਦੇ ਵਿੱਚ ਏਕਤਾ ਤੇ ਅਖੰਡਤਾ ਨੂੰ ਖਤਰਾ ਪੈਦਾ ਕਰਦੇ ਨੇ, ਉਹਨਾਂ ਦੇ ਟਿਕਾਣਿਆਂ ਨੂੰ ਤਬਾਹ ਕਰ ਦਿੱਤਾ ਜਾਵੇ। ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਹੁਕਮ ਤੇ ਫੌਜਾਂ ਨੇ ਪਾਕਿਸਤਾਨ ਤੇ ਅਟੈਕ ਕੀਤਾ ਅੱਤਵਾਦੀ ਟਿਕਾਣਿਆਂ ਤੇ, ਤੇ ਅੱਤਵਾਦੀਆਂ ਦੇ ਟਿਕਾਣੇ ਤਬਾਹ ਕਰਕੇ ਰੱਖ ਦਿੱਤੇ। ਅੱਜ ਫਿਰ ਉਸ ਪ੍ਰਧਾਨ ਮੰਤਰੀ ਦੀ, ਸ੍ਰੀ ਨਰਿੰਦਰ ਮੋਦੀ ਦੀ ਮੈਂ ਸ਼ਲਾਘਾ ਕਰਦਾ ਹਾਂ, ਸਲੂਟ ਕਰਦਾ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਤੇ ਭਾਰਤੀ ਤਿੰਨਾਂ ਫੌਜਾਂ ਨੂੰ, ਜਿਨ੍ਹਾਂ ਨੇ ਰਾਤ ਇੱਕ ਵੱਜ ਕੇ ਪੰਜ ਮਿੰਟ ਤੇ ਪਾਕਿਸਤਾਨੀ ਅੱਤਵਾਦੀਆਂ ਦੇ ਟਿਕਾਣਿਆਂ ਤੇ ਯਕਦਮ ਹਮਲੇ ਕੀਤੇ ਔਰ ਪੱਚੀ ਮਿੰਟਾਂ ਦੇ ਵਿੱਚ ਵਿੱਚ ਅੱਤਵਾਦੀਆਂ ਦੇ ਟਿਕਾਣੇ ਤਬਾਹ ਕਰ ਦਿੱਤੇ ਔਰ ਕਈਆਂ ਦੇ ਪਰਿਵਾਰਾਂ ਸਮੇਤ ਉਹਨਾਂ ਨੂੰ ਮਾਰ ਦਿੱਤਾ ਗਿਆ, ਤਾਂ ਕਿ ਉਹ ਜਿਹੜਾ ਹਿੰਦੁਸਤਾਨ ਦੇ ਲੋਕਾਂ ਦਾ ਖੂਨ ਉਬਾਲੇ ਖਾ ਰਿਹਾ ਸੀ, ਪਹਿਲਗਾਮ ਦੇ ਛੱਬੀ ਮਨੁੱਖਤਾ ਦੀਆਂ ਜਾਨਾਂ ਲਾਈਆਂ ਸੀ ਜਿਹੜੀਆਂ ਤੇ ਖੂਨ ਉਬਾਲੇ ਖਾ ਰਿਹਾ ਸੀ, ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਨੇ ਦੇਸ਼ ਵਾਸੀਆਂ ਨੂੰ ਸੰਬੋਧਨ ਕਰਦਿਆਂ ਕਿਹਾ ਸੀ ਕਿ ਇਸ ਦਾ ਬਦਲਾ ਲੈ ਕੇ ਰਹਾਂਗੇ, ਇਹਨਾਂ ਅੱਤਵਾਦੀਆਂ ਨੂੰ ਖਤਮ ਕਰਕੇ ਰਹਾਂਗੇ। ਔਰ ਦੇਸ਼ ਦਾ ਪ੍ਰਧਾਨ ਮੰਤਰੀ ਜੋ ਕਹਿੰਦਾ ਏ ਉਹ ਕਰਕੇ ਦਿਖਾਉਂਦਾ ਏ। ਮੈਂ ਸਲੂਟ ਕਰਦਾ ਏ ਆਪਣੇ ਦੇਸ਼ ਦੀਆਂ ਫੌਜਾਂ ਨੂੰ ਔਰ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿ ਜਿਨਨੇ ਉਹਨਾਂ ਸ਼ਹੀਦਾਂ ਦਾ, ਜਿਹੜੇ ਛੱਬੀ ਸ਼ਹੀਦ ਕਸ਼ਮੀਰ ਵਿਖੇ ਬਾਈ ਅਪ੍ਰੈਲ ਨੂੰ ਕਰ ਦਿੱਤੇ ਗਏ ਸੀ, ਉਸ ਦਾ ਬਦਲਾ ਲੈ ਕੇ ਦੇਸ਼ ਦਾ, ਹਿੰਦੁਸਤਾਨ ਦਾ, ਭਾਰਤ ਦੇਸ਼ ਦਾ ਨਾਂ ਰੋਸ਼ਨ ਕੀਤਾ ਏ। ਅੱਜ ਪੂਰਾ ਦੇਸ਼ ਪ੍ਰਧਾਨ ਮੰਤਰੀ ਦੇ ਨਾਲ ਚਟਾਨ ਵਾਂਗ ਖੜਾ ਏ ਔਰ ਜਿੱਥੇ ਪ੍ਰਧਾਨ ਮੰਤਰੀ ਦੇ ਫੈਸਲਿਆਂ ਦੀ ਸ਼ਲਾਘਾ ਕਰਦਾ ਏ, ਉੱਥੇ ਭਾਰਤੀ ਫੌਜਾਂ ਦੇ ਨਾਲ ਵੀ ਸਾਡਾ ਸਰ ਹਰ ਦੇਸ਼ ਦਾ ਨਾਗਰਿਕ ਉਹਨਾਂ ਦੇ ਨਾਲ ਖੜਾ ਏ। ਮੈਂ ਕਹਿਣਾ ਚਾਹਣਾ ਏ, ਬੇਨਤੀ ਵੀ ਕਰਨੀ ਚਾਹਣਾ ਏ ਦੇਸ਼ ਦੇ ਰੱਖਿਆ ਮੰਤਰੀ ਨੂੰ ਕਿ ਜੇ ਮੈਨੂੰ ਵੀ ਆਗਿਆ ਦਿਓ ਤਾਂ ਭਾਰਤੀ ਫੌਜਾਂ ਦੇ ਨਾਲ ਮੈਂ ਵੀ ਜੰਗ ਦੇ ਵਿੱਚ ਜਾਣ ਲਈ ਤਿਆਰ ਬਰ ਤਿਆਰ ਹਾਂ।
ਬਿਲਕੁਲ ਸਹੀ ਗੱਲ ਹੈ ਬਾਸਰਕੇ ਸਾਹਿਬ। ਬਾਸਰਕੇ ਸਾਹਿਬ, ਦੇਸ਼ ਭਰ ਦੇ ਵਿੱਚ ਤਿੰਨ ਸੌ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਵਾ ਮੋਕ ਡਰਿਲ ਕੀਤਾ ਜਾ ਰਿਹਾ ਹੈ। ਇਹ ਜਿਹੜਾ ਮੋਕ ਡਰਿਲ ਇਹ ਹੈ ਕੀ ਚੀਜ਼ ਹੈ, ਥੋੜ੍ਹਾ ਦੱਸੋ ਵਿਸਥਾਰ ਨਾਲ।
ਜਦੋਂ ਵੀ ਦੇਸ਼ ਦੇ ਹਾਲਾਤ ਖਰਾਬ ਹੋਏ, ਸਰਹੱਦਾਂ ਦੇ ਉੱਤੇ ਜੰਗ ਦੇ ਬੱਦਲ ਛਾਏ ਦੇਸ਼ ਦੇ ਉੱਤੇ, ਉੱਨੀ ਸੌ ਇਕਹੱਤਰ ਦੇ ਵਿੱਚ ਵੀ ਜਿਹੜੀ ਜੰਗ ਹੋਈ ਸੀ, ਉਦੋਂ ਵੀ ਇਹ ਡਰਿਲ, ਮੌਕ ਡਰਿਲ ਆਪਰੇਸ਼ਨ ਕੀਤਾ ਗਿਆ ਸੀ। ਅੱਜ ਫੇਰ ਚੁਰੰਜਾ ਸਾਲ ਦੇ ਬਾਅਦ ਭਾਰਤੀ ਫੌਜ ਮੌਕ ਡਰਿਲ ਦਾ ਐਕਸ਼ਨ ਕਰਕੇ ਆਪਣੇ ਦੇਸ਼ ਵਾਸੀਆਂ ਨੂੰ ਚੁਕੰਨਾ ਕਰਨਾ ਚਾਹੁੰਦੀ ਏ ਕਿ ਜੇ ਸਾਡੀ ਦੁਸ਼ਮਣ ਦੇਸ਼ ਦੇ ਨਾਲ ਜੰਗ ਲੜਦੀ ਲੱਗਦੀ ਏ ਤਾਂ ਆਪਾਂ ਆਪਣਾ ਬਚਾਅ ਕਿਸ ਤਰ੍ਹਾਂ ਕਰਨਾ ਏ। ਔਰ ਜੰਗ ਦੇ ਟ੍ਰੇਲਰ ਵੀ ਦਿਖਾਏ ਜਾਂਦੇ ਨੇ ਲੋਕਾਂ ਨੂੰ, ਜਿਹੜਾ ਅੱਜ ਸੱਤ ਤੋਂ ਗਿਆਰਾਂ ਤੱਕ ਦਾ ਦੇਸ਼ ਦੇ ਪ੍ਰਧਾਨ ਮੰਤਰੀ ਨੇ ਹੁਕਮ ਦਿੱਤਾ ਏ ਕਿ ਮੋਕ ਡਰਿਲ ਐਕਸ਼ਨ ਕਰਨ ਦਾ, ਇਹਦੇ ਵਿੱਚ ਬਿਲਕੁਲ ਬੱਤੀਆਂ ਨਹੀਂ ਜਗਣਗੀਆਂ, ਚਾਹੇ ਉਹ ਕਿਸੇ ਵੀ ਕਿਸਮ ਦੀ ਲਾਈਟ ਹੋਵੇ, ਚਾਹੇ ਉਹ ਕਿਸੇ ਵੀ ਇਨਵਰਟਰ ਦੀ ਗੱਲ ਹੋਵੇ, ਕਿਤੇ ਲਾਈਟ ਨਹੀਂ ਜਗੇਗੀ, ਨਾ ਪਿੰਡਾਂ ਦੇ ਵਿੱਚ ਨਾ ਸ਼ਹਿਰਾਂ ਦੇ ਵਿੱਚ। ਔਰ ਸੈਨਾ, ਹਵਾਈ ਸੈਨਾ ਦੇ ਜਹਾਜ਼ ਜਿਹੜੇ ਨੇ, ਉਹ ਜਦੋਂ ਜੰਗ ਦੇ ਮੈਦਾਨ 'ਚ ਜਾਂਦੇ ਨੇ, ਉਸੇ ਤਰ੍ਹਾਂ ਜਹਾਜ਼ ਜਿਹੜੇ ਨੇ ਉਹ ਆਪਣੀ ਪ੍ਰੈਕਟਿਸ ਕਰਨਗੇ ਔਰ ਉਹਦੇ ਦੌਰਾਨ ਹੀ ਹੂਟਰ ਵੱਜਣਗੇ, ਸੈਨਰ ਵਿੱਚ ਸਨਾਈਪ ਵੱਜਣਗੇ, ਤਾਂ ਕਿ ਲੋਕਾਂ ਨੂੰ ਉਸੇ ਤਰ੍ਹਾਂ ਜਾਗਰੂਕ ਕੀਤਾ ਜਾ ਸਕੇ ਜਦੋਂ ਜੰਗ ਹੋਣੀ ਆ। ਇਹ ਜੰਗ ਉੱਨੀ ਸੌ ਇਕਹੱਤਰ 'ਚ ਹੋਈ ਸੀ, ਜਦੋਂ ਭਾਰਤ ਦੇ ਪਾਕਿਸਤਾਨ ਦੇ ਦੋ ਟੁਕੜੇ ਕੀਤੇ ਗਏ, ਜਦੋਂ ਕਿ ਇੱਕ ਬੰਗਲਾਦੇਸ਼ ਬਣਿਆ ਔਰ ਇੱਕ ਪਾਕਿਸਤਾਨ। ਇਹ ਦੋ ਦੇਸ਼, ਇੱਕ ਦੇਸ਼ ਪਾਕਿਸਤਾਨ ਦੇ ਜਦੋਂ ਦੋ ਟੋਟੇ ਹੋਏ ਸੀ, ਉਹ ਉੱਨੀ ਸੌ ਇਕਹੱਤਰ ਦੀ ਜੰਗ ਦੇ ਦੌਰਾਨ ਹੋਏ ਸੀ। ਪਾਕਿਸਤਾਨ ਨੂੰ ਕਦੇ ਨਹੀਂ ਇਹ ਗੱਲ ਭੁੱਲਣੀ ਚਾਹੀਦੀ ਕਿ ਅਸੀਂ ਭਾਰਤ ਦੇ ਨਾਲ ਮੱਥਾ ਨਹੀਂ ਲਾ ਸਕਦੇ, ਔਰ ਜੇ ਮੱਥਾ ਇਹਨਾਂ ਨੇ ਲਾਇਆ ਸੀ ਤਾਂ ਅੱਗੇ ਦੋ ਟੁਕੜੇ ਕੀਤੇ ਸੀ। ਜੇ ਹੁਣ ਇਹਨਾਂ ਮੱਥਾ ਲਾਉਣ ਦੀ ਕੋਸ਼ਿਸ਼ ਕੀਤੀ ਤੇ ਰਹਿੰਦੇ ਪਾਕਿਸਤਾਨ ਦੇ ਵੀ ਤਿੰਨ ਟੁਕੜੇ ਕਰਕੇ ਰੱਖ ਦਿਆਂਗੇ। ਇਹ ਇੱਟ ਦਾ ਜਵਾਬ ਪਾਕਿਸਤਾਨ ਨੂੰ ਪੱਥਰ ਨਾਲ ਦੇਵਾਂਗੇ। ਇਹ ਜਿਹੜੀਆਂ ਸ਼ਰਾਰਤਾਂ ਚੱਲ ਰਹੀਆਂ ਨੇ ਪਾਕਿਸਤਾਨ ਦੀਆਂ, ਦੇਸ਼ ਦੇ ਵਿੱਚ ਗੜਬੜੀ ਪੈਦਾ ਕਰਨ ਦੀਆਂ, ਉਹ ਕਿਸੇ ਵੀ ਕੀਮਤ ਤੇ ਗੜਬੜੀ ਨਹੀਂ ਹੋਣ ਦਿਆਂਗੇ ਔਰ ਪਾਕਿਸਤਾਨ ਨੂੰ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਵੇਗਾ।
ਬਿਲਕੁਲ ਬਾਸਰਕੇ ਸਾਹਿਬ, ਤੁਸੀਂ ਹੁਣੇ ਹੁਣੇ ਕਿਹਾ ਵਾ ਵੀ ਜਿਹੜੇ ਡਰਿਲ ਆ, ਜਿਹੜੀ ਰਾਤ ਨੂੰ ਜਿਹੜੇ ਆ ਆਪਰੇਸ਼ਨ ਕਰਨਗੇ ਹੈ ਨਾ, ਵੀ ਜਹਾਜ਼ ਗੜੂੰਜਣਗੇ, ਯਾਨੀ ਕਿ ਪੂਰੇ ਭਾਰਤ ਦੇ ਵਿੱਚ ਹੈ ਨਾ। ਕੁਛ ਜਨਤਾ ਨੂੰ ਕੁਛ ਇਹਦੇ ਬਾਰੇ ਸੁਣਾ ਦੇਣਾ ਚਾਹੋ ਵੀ ਕਿਤੇ ਲੋਕੀ ਡਰ ਹੀ ਨਾ ਜਾਣ ਵੀ ਆ
ਮੈਂ ਦੇਸ਼ ਵਾਸੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਮਹਾ ਮੌਕ ਡਰਿਲ ਐਕਸ਼ਨ ਭਾਰਤ ਦੀਆਂ ਫੌਜਾਂ ਅੱਜ ਸੱਤ ਮਈ ਨੂੰ ਕਰ ਰਹੀਆਂ ਨੇ, ਉਹ ਦੇਸ਼ ਦੇ ਲੋਕਾਂ ਨੂੰ, ਖਾਸ ਕਰਕੇ ਸਰਹੱਦਾਂ ਤੇ ਰਹਿੰਦੇ ਪਿੰਡਾਂ ਦੇ ਲੋਕਾਂ ਨੂੰ ਕੋਈ ਡਰ ਨਹੀਂ ਮਨ ਦੇ ਵਿੱਚ ਪੈਦਾ ਕਰਨਾ ਚਾਹੀਦਾ, ਕੋਈ ਖੌਫ ਨਹੀਂ ਮਨ ਦੇ ਵਿੱਚ ਪੈਦਾ ਕਰਨਾ ਚਾਹੀਦਾ ਔਰ ਸਾਡੀਆਂ ਫੌਜਾਂ ਨੂੰ ਸਲਾਮ ਕਰਨੀ ਚਾਹੀਦੀ ਹੈ ਕਿ ਸਾਡੀਆਂ ਦੇਸ਼ ਦੀਆਂ ਫੌਜਾਂ ਬਹਾਦਰ ਫੌਜਾਂ ਨੇ ਔਰ ਸਮੇਂ-ਸਮੇਂ ਦੇ ਨਾਲ ਉਹ ਜਿੱਥੇ ਰਿਹਰਸਲ ਕਰਨਗੀਆਂ ਔਰ ਉੱਥੇ ਆਪਣੇ ਦੇਸ਼ ਵਾਸੀਆਂ ਨੂੰ, ਖਾਸ ਕਰਕੇ ਜਿਹੜੇ ਸਰਹੱਦੀ ਪਿੰਡਾਂ ਦੇ ਲੋਕ ਰਹਿੰਦੇ ਨੇ, ਉਹਨਾਂ ਦੇ ਜਿਹੜੇ ਡਰ ਦੂਰ ਕਰਨਗੇ ਕਿ ਕੋਈ ਵੀ ਦੇਸ਼ ਤੇ ਖਤਰਾ ਬਣਿਆ ਤਾਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਤੁਹਾਡੀ ਸੁਰੱਖਿਆ ਲਈ ਤੁਹਾਡੀਆਂ ਦੇਸ਼ ਦੀਆਂ ਫੌਜਾਂ ਹਰ ਵਕਤ ਤਤਪਰ ਨੇ।
ਬਾਸਰਕੇ ਸਾਹਿਬ, ਬੀਤੀ ਰਾਤ ਜਿਹੜਾ ਭਾਰਤ ਵੱਲੋਂ ਜਿਹੜੇ ਪਾਕਿਸਤਾਨ ਦੇ ਨੌ ਇਲਾਕਿਆਂ 'ਤੇ ਹਮਲਾ ਕਰਕੇ ਉਹਨੂੰ ਤਬਾਹ ਕੀਤਾ ਗਿਆ ਵਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜਿਹੜਾ ਭਾਰਤ ਦੇਸ਼ ਦੀਆਂ ਫੌਜਾਂ ਨੇ ਸੰਦੂਰ ਆਪਰੇਸ਼ਨ ਕੀਤਾ ਹੈ, ਪਾਕਿਸਤਾਨ ਦੇ ਨੌ ਉਹਨਾਂ ਕੈਂਪਸ ਤੇ ਹਮਲਾ ਕੀਤਾ ਹੈ, ਜਿਹੜੇ ਨੌ ਕੈਂਪਸ ਦੇ ਵਿੱਚ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ, ਉਹ ਮੇਰੀ ਭਾਰਤੀ ਫੌਜ ਨੇ ਉਹਨਾਂ ਨੌਵਾਂ ਕੈਂਪਾਂ ਨੂੰ, ਅੱਤਵਾਦੀਆਂ ਦੇ ਟ੍ਰੇਨਿੰਗ ਸੈਂਟਰਾਂ ਨੂੰ ਤਬਾਹ ਕਰਕੇ ਰੱਖ ਦਿੱਤਾ ਔਰ ਕਈ ਵੱਡੇ ਵੱਡੇ ਅੱਤਵਾਦੀਆਂ ਦੇ ਪਰਿਵਾਰਾਂ ਦਾ ਵੀ ਮਲੀਆਮੇਟ ਕਰਕੇ ਰੱਖ ਦਿੱਤਾ। ਐਡਾ ਦੇਸ਼ ਦਾ ਬਹਾਦਰ ਤੇ ਦਲੇਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੀ ਅੱਜ ਤੱਕ ਹੋਇਆ ਹੈ, ਜਿਸ ਨੇ ਦੇਸ਼ ਨੂੰ ਕਿਸੇ ਦੇਸ਼ ਦੇ ਅੱਗੇ ਝੁਕਣ ਨਹੀਂ ਦਿੱਤਾ ਔਰ ਹਮੇਸ਼ਾ ਹੀ ਭਾਰਤ ਦਾ ਨਾਂ ਉੱਪਰ ਰੋਸ਼ਨ ਕੀਤਾ ਹੈ। ਜਦੋਂ ਦੀ ਕਮਾਂਡ ਦੇਸ਼ ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸੰਭਾਲੀ ਹੈ, ਦੇਸ਼ ਦਿਨ ਦੁਗਣੀ ਔਰ ਚਾਰ ਚੌਗਣੀ ਜਿੱਥੇ ਤਰੱਕੀ ਕਰ ਰਿਹਾ ਹੈ, ਉੱਥੇ ਵਿਸ਼ਵ ਦੇਸ਼ਾਂ ਦੇ ਵਿੱਚ ਆਪਣਾ ਭਾਰਤ ਦੇਸ਼ ਦਾ ਨਾਮ ਹੀ ਰੋਸ਼ਨ ਕਰ ਰਿਹਾ ਹੈ। ਐਸੇ ਪ੍ਰਧਾਨ ਮੰਤਰੀ ਬਹੁਤ ਘੱਟ ਕਰਮਾਂ ਦੇ ਨਾਲ ਹੀ ਦੇਸ਼ ਨੂੰ ਨਸੀਬ ਹੁੰਦੇ ਨੇ। ਮੈਂ ਸਲੂਟ ਕਰਦਾ ਹਾਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੂੰ ਕਿ ਜਿਸ ਨੇ ਐਡਾ ਵੱਡਾ ਦਲੇਰਾਨਾ ਕਦਮ ਚੁੱਕ ਕੇ ਪਾਕਿਸਤਾਨ ਦੇ ਦੰਦ ਖੱਟੇ ਕਰਕੇ ਰੱਖ ਦਿੱਤੇ ਔਰ ਉਹਨਾਂ ਦੀ ਨੀਂਦ ਹਰਾਮ ਕਰਕੇ ਰੱਖ ਦਿੱਤੀ, ਉਹਨਾਂ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ। ਔਰ ਅੱਜ ਪਾਕਿਸਤਾਨ ਦਾ ਹਰ ਲੀਡਰ, ਭਾਵੇਂ ਸਰਕਾਰੀ ਤੇ ਭਾਵੇਂ ਗੈਰ ਸਰਕਾਰੀ ਆ, ਸਾਰੇ ਆਪੋ ਆਪਣੇ ਬਿਆਨ ਬਦਲਦੇ ਨੇ। ਜਿਹੜੇ ਕਿ ਪਹਿਲਾਂ ਕਹਿੰਦੇ ਸੀ ਖੂਨ ਦੀਆਂ ਨਦੀਆਂ ਵਗਣਗੀਆਂ ਜੇ ਪੰਜਾ ਜੇ ਭਾਰਤ ਨੇ ਪਾਕਿਸਤਾਨ ਦਾ ਪਾਣੀ ਬੰਦ ਕੀਤਾ, ਤੇ ਜੇ ਫਿਰ ਕਹਿੰਦੇ ਸੀ ਇਹ ਪਾਕਿਸਤਾਨ ਦੇ ਵਿੱਚ ਹਾਂ ਹਾਂ ਅਸੀਂ ਅੱਤਵਾਦੀ ਪਾਲੇ ਨੇ, ਅਸੀਂ ਟ੍ਰੇਨਿੰਗਾਂ ਦਿੰਦੇ ਨੇ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਜਿਸ ਪੁੱਤਰ ਦੀ ਮਾਂ ਨੂੰ ਅੱਤਵਾਦੀਆਂ ਨੇ ਸ਼ਹੀਦ ਕਰ ਦਿੱਤਾ ਹੋਵੇ, ਜਿਹੜੀ ਪਾਕਿਸਤਾਨ ਦੀ ਪ੍ਰਧਾਨ ਮੰਤਰੀ ਹੋਵੇ ਤੇ ਉਹਦਾ ਮੁੰਡਾ ਇਹ ਗੱਲ ਕਵੇ ਕਿ ਹਾਂ, ਅਸੀਂ ਅੱਤਵਾਦੀਆਂ ਨੂੰ ਟ੍ਰੇਨਿੰਗ ਦਿੰਦੇ ਹਾਂ, ਅਸੀਂ ਅੱਤਵਾਦੀ ਪਾਲਦੇ ਹਾਂ, ਤੇ ਇਹਦੇ ਤੋਂ ਹੋਰ ਸ਼ਰਮਨਾਕ ਗੱਲ ਕਿਹੜੀ ਹੋ ਸਕਦੀ ਹੈ?
ਠੀਕ ਹੈ ਜੀ ਬਾਸਰਕੇ ਸਾਹਿਬ।
Thank you ਜੀ।